ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable ਦੋ ਹਜ਼ਾਰ ਚੌਵੀ ਦੇ ਬੱਚਿਆਂ ਲਈ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ। ਜੋ ਬੱਚੇ ਦੋ ਹਜ਼ਾਰ ਚੌਵੀ Punjab Police Constable ਲਈ ਉਡੀਕ ਕਰ ਰਹੇ ਸੀ ਕਿ ਸਰ ਮੈਡੀਕਲ ਕਦੋਂ ਹੋਣਾ, ਡਿਸਟ੍ਰਿਕਟ ਅਲੋਟ ਕਦੋਂ ਹੋਣੇ ਆ ਜਾਂ ਆਰਮਡ ਕੈਡਰ ਵਾਲਿਆਂ ਨੂੰ ਪ੍ਰੈਫਰੈਂਸ ਲਈ ਕਾਲ ਕਦੋਂ ਹੋਣੀ ਆ, ਤੇ ਅੱਜ ਆਪਾਂ ਉਹਨਾਂ ਬੱਚਿਆਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ, ਕਿਉਂਕਿ ਪੰਜਾਬ ਪੁਲਿਸ ਨੇ ਰੀਸੈਂਟਲੀ ਇੱਕ ਆਪਣੀ ਸਾਈਟ 'ਤੇ ਜਿਹੜੀ ਹੈਗੀ ਪੀ ਡੀ ਐਫ ਅਪਡੇਟ ਕਰੀ ਆ। ਤੇ ਅੱਜ ਆਪਾਂ ਉਹ ਪੀ ਡੀ ਐਫ ਬਾਰੇ ਦੇਖਾਂਗੇ ਕਿ ਉਸ ਉਹ ਜਿਹੜੀ ਹੈਗੀ ਆ ਕਾਹਦੇ ਰਿਗਾਰਡਿੰਗ ਪੀ ਡੀ ਐਫ ਆਈ ਹੈ ਜਾਂ ਕੋਈ ਮੈਰਿਟ ਲਿਸਟ ਦੁਬਾਰਾ ਆਉਣੀ ਹੈ, ਕਿਉਂਕਿ ਜੇ ਜਿਸ ਹਿਸਾਬ ਨਾਲ ਉਸ 'ਚ ਲਿਖਿਆ ਹੋਇਆ, ਅੱਜ ਆਪਾਂ ਸਾਰਾ ਕੁਛ ਉਹਦੇ ਬਾਰੇ ਡਿਟੇਲ 'ਚ ਗੱਲ ਕਰਨੀ ਆ। ਤੇ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ ਕਰ ਲਿਓ ਜੁਆਇਨ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜਾਣਕਾਰੀ ਨੂੰ, ਇਨਫੋਰਮੇਸ਼ਨ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਚਲੋ ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰੀਏ ਤੇ ਆਪਾਂ ਆਪਣੀ ਜਿਹੜੀ ਹੈਗੀ ਇਨਫੋਰਮੇਸ਼ਨ ਜੋ ਪੀ ਡੀ ਐਫ 'ਚ ਦਿੱਤੀ ਹੋਈ ਆ, ਆਪਾਂ ਉਸ ਬਾਰੇ ਗੌਰ ਕਰਦੇ ਹਾਂ। ਤੇ ਜਦੋਂ ਤੁਸੀਂ ਇਸ ਤਰ੍ਹਾਂ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦਾ ਪੋਰਟਲ ਖੋਲ੍ਹ ਲਓਗੇ ਨਾ, ਤੇ ਜਦੋਂ ਤੁਸੀਂ ਜੇ ਜੇਕਰ ਤੁਸੀਂ ਪੀ ਡੀ ਐਫ ਦੇਖਣੀ ਹੋਈ ਤਾਂ ਤੁਸੀਂ ਆਪ ਜਾ ਕੇ ਦੇਖ ਸਕਦੇ ਹੋ। ਤੇ ਨੀਚੇ ਜਦੋਂ ਆਪਾਂ ਇਹ ਚੀਜ਼ ਆਉਂਦੀ ਆਪਣੇ ਕੋਲ, ਮਤਲਬ ਇਹ ਸਾਰਾ ਦਿੱਤਾ ਹੁੰਦਾ ਆਪਾਂ ਨੂੰ, ਤੇ ਜਦੋਂ ਤੁਸੀਂ ਇੱਥੇ ਐਕਸਪੈਂਡ ਕਰੋਗੇ ਨਾ ਇਸ ਚੀਜ਼ ਨੂੰ, ਜਿੱਥੇ ਲਿਖਿਆ Punjab Police Constable in ਦੋ district and armed cadre of Punjab Police ਦੋ ਹਜ਼ਾਰ ਚੌਵੀ, ਜਦੋਂ ਤੁਸੀਂ ਇਸ 'ਤੇ ਕਲਿੱਕ ਕਰੋਗੇ ਤਾਂ ਜਿਹੜੀ ਅੱਜ ਅਪਡੇਟ ਹੋਈ ਆ, ਅੱਜ ਇਹ ਜਿਹੜਾ ਹੈਗਾ ਇੱਕ ਇਹਨਾਂ ਨੇ ਅਪਡੇਟ ਕਰੀ ਆ ਇੱਕ ਅਗਸਤ ਦੋ ਹਜ਼ਾਰ ਪੱਚੀ, ਤੁਸੀਂ ਇਹ ਅੱਜ ਦੀ ਡੇਟ ਦੇਖ ਸਕਦੇ ਹੋ। ਤੇ ਜਦੋਂ ਤੁਸੀਂ ਇਸ ਪੀ ਡੀ ਐਫ 'ਤੇ ਕਲਿੱਕ ਕਰਦੇ ਹੋ ਤਾਂ ਆਪਣੇ ਕੋਲ ਜਿਹੜੀ ਹੈਗੀ ਆ ਇਹ ਪੀ ਡੀ ਐਫ ਓਪਨ ਹੁੰਦੀ ਆ। ਇਹ ਪੀ ਡੀ ਐਫ ਦੇ ਵਿੱਚ ਕੀ ਲਿਖਿਆ ਹੋਇਆ? ਇਹ ਪੀ ਡੀ ਐਫ ਦੇ ਵਿੱਚ ਗੱਲ ਕਰੀ ਹੋਈ ਹੈ ਜਿਹੜੀ ਇਹਨਾਂ ਨੇ ਆਪਾਂ ਨੂੰ ਰਿਜ਼ਲਟ ਦਿੱਤੇ ਸੀ, ਲਿਸਟਾਂ ਦਿੱਤੀਆਂ ਸੀ, ਇਹਨਾਂ ਨੇ ਕਿਹਾ ਵੀ ਅਸੀਂ ਉਹ ਲਿਸਟਾਂ ਵਿਡਰਾਅ ਕਰਨੀਆਂ, ਕੁਛ ਚੀਜ਼ਾਂ, ਕੁਛ ਲਿਸਟਾਂ ਹੀ ਵਿਡਰਾਅ ਕਰੀਆਂ ਨੇ, ਮਤਲਬ ਟੋਟਲੀ ਸਭ ਲਿਸਟਾਂ ਨੇ ਵਿਡਰਾਅ ਕਰੀਆਂ। ਇਹਨਾਂ ਨੇ ਕੁਛ ਕੁ ਜਿਹੜੀ ਹੈਗੀ ਹੈਗੀ ਮਤਲਬ ਮੈਰਿਟ ਦੇ ਵਿੱਚ ਕੁਛ ਚੇਂਜ ਕਰਨੀ ਮੇ ਵੀ ਹੋ ਸਕਦਾ ਉਸ ਸਮੇਂ ਰਿਜ਼ਲਟ ਗਲਤ ਆਇਆ ਹੋਵੇ ਜਾਂ ਕੁਛ ਬੱਚਿਆਂ ਦਾ ਹੋ ਸਕਦਾ ਉਸ ਸਮੇਂ ਕੋਈ ਮਤਲਬ ਜਿਹੜੀ ਸਿਫਾਰਸ਼ ਜਾਂ ਆਪਾਂ ਕੁਛ ਵੀ ਕਹਿ ਸਕਦੇ ਹਾਂ, ਮਤਲਬ ਇਹ ਚੀਜ਼ਾਂ ਇਹਨਾਂ ਨੇ ਨਹੀਂ ਇਸ 'ਚ ਸ਼ੋਅ ਕਰੀਆਂ। ਤਾਂ ਮਤਲਬ ਇਹ ਹੋ ਸਕਦਾ ਵੀ ਹੁਣ ਜਿਹੜੇ ਕੁਛ ਬੱਚੇ ਪੁਆਇੰਟਾਂ 'ਤੇ ਸਿਲੈਕਟ ਹੋਏ ਸੀ, ਉਹ ਬੱਚੇ ਬਾਹਰ ਵੀ ਜਾ ਸਕਦੇ ਨੇ, ਜਾਂ ਇਹ ਚੀਜ਼ਾਂ ਇਹਨਾਂ ਨੂੰ ਪਤਾ ਨਹੀਂ, ਠੀਕ ਹੈ। ਇਹ ਆਪਣੇ ਜਾਂ ਤੁਹਾਨੂੰ ਕੋਈ ਚੈਨਲ ਵਾਲਾ ਨਹੀਂ ਦੱਸ ਸਕਦਾ, ਇਹ ਸਿਰਫ ਆਪਣੇ ਅੰਦਾਜ਼ੇ ਨੇ ਵੀ ਕੀ ਗੱਲ ਹੋਈ ਹੈ ਕੀ ਨਾ। ਇਹ ਹੁਣ ਆਪਾਂ ਨੂੰ ਰਿਜ਼ਲਟ ਤੋਂ ਆਉਣ ਤੋਂ, ਫਾਈਨਲ ਰਿਜ਼ਲਟ ਆਉਣ ਤੋਂ ਬਾਅਦ ਪਤਾ ਲੱਗੂ। ਅਤੇ ਇਹ ਜਿਹੜੀ ਲਿਸਟ ਹੈ, ਇਹ ਲਿਸਟ ਘੱਟੋ ਘੱਟ ਤੁਸੀਂ ਲਾ ਲਓ ਵੀ ਹਫ਼ਤਾ ਜਾਂ ਦੋ ਹਫ਼ਤੇ ਲੱਗਣਗੇ ਇਸ ਲਿਸਟ ਨੂੰ ਅਪਡੇਟ ਹੋਣ 'ਚ। ਅਤੇ ਆਪਾਂ ਚਲੋ ਇਹ ਦੇਖ ਲੈਂਦੇ ਹਾਂ ਇਹ ਕੀ ਲਿਖਿਆ ਹੋਇਆ, Withdrawal of the provisional merit list dated on ਅਠਾਈ ਮਈ ਦੋ ਹਜ਼ਾਰ ਪੱਚੀ। ਇਨ ਇਹਨਾਂ ਦਾ ਕਹਿਣ ਦਾ ਮਤਲਬ ਹੈ ਜਿਹੜੀ ਇਹਨਾਂ ਨੇ ਅਠਾਈ ਮਈ ਦੋ ਹਜ਼ਾਰ ਪੱਚੀ ਨੂੰ ਜਿਹੜਾ ਰਿਜ਼ਲਟ ਡਿਕਲੇਅਰ ਕਰਿਆ ਸੀ, ਉਹਨਾਂ ਨੇ ਜਿਹੜੀਆਂ ਉਹ ਰਿਜ਼ਲਟ ਨੂੰ ਮਤਲਬ ਕਿ ਵਿਡਰਾਅ ਕਰ ਲਿਆ, ਮਤਲਬ ਕਿ ਹੁਣ ਇਹ ਦੁਬਾਰੇ ਨਵਾਂ ਰਿਜ਼ਲਟ ਜਿਹੜਾ ਹੈਗਾ ਅਪਲੋਡ ਕਰਨਗੇ। ਅਤੇ ਕਦੋਂ ਤੱਕ ਕਰਨਗੇ ਇਹ ਆਪਾਂ ਜਿਹੜਾ ਹੈਗਾ ਨੀਚੇ ਦੇਖਦੇ ਹਾਂ, ਅਤੇ ਕਿਹੜੀਆਂ ਕਿਹੜੀਆਂ ਲਿਸਟਾਂ ਅਪਡੇਟ ਕਰਨਗੇ ਆਪਾਂ ਉਹ ਵੀ ਦੇਖ ਲੈਂਦੇ ਹਾਂ। ਇਹ 'ਚ ਲਿਖਿਆ ਹੋਇਆ, the category and the cadre wise provisional merit list of candidate selected were uploaded on the recruitment portal ਅਠਾਈ ਮਈ ਦੋ ਹਜ਼ਾਰ ਪੱਚੀ। However, it's come to the notice of the board that the allocation of category and the cadre on the basis of merit cum cadre preference was in, in ਇਹ ਚਲੋ ਛੱਡੋ। ਤੇ done incorrectly for some candidates. ਉਹ ਇਹਨਾਂ ਦਾ ਮਤਲਬ ਟੋਟਲੀ ਕਹਿਣ ਦਾ ਇਹ ਮਤਲਬ ਹੈ ਕਿ ਜਿਹੜੀ ਅਠਾਈ ਮਈ ਦੋ ਹਜ਼ਾਰ ਪੱਚੀ ਨੂੰ ਜਿਹੜੀ ਲਿਸਟ ਇਹਨਾਂ ਨੇ ਅਪਡੇਟ ਕਰੀ ਸੀ ਅਤੇ ਵੀ ਬੋਰਡ ਦੇ ਅਕੋਰਡਿੰਗ ਵੀ ਉਸ 'ਚ ਕੁਛ ਜਿਹੜਾ ਹੈਗਾ ਮਤਲਬ ਉਹਨਾਂ ਤੋਂ ਮਿਸਟੇਕ ਹੋਈ ਆ ਅਪਲੋਡ ਕਰਨ 'ਚ, ਜਾਂ ਕੋਈ ਕੈਡਰ ਉਹਨਾਂ ਨੂੰ ਦੇਣ 'ਚ ਕਿਸੇ ਬੱਚੇ ਦਾ ਗਲਤ ਕੈਡਰ ਦੇ ਤੇ, ਜਾਂ ਮਤਲਬ ਇਸ ਚੀਜ਼ਾਂ ਦੇ ਬਾਰੇ ਸਾਰੀ ਹੈਗੀ ਉਹਨਾਂ ਤੋਂ ਕੁਛ ਗਲਤੀਆਂ ਹੋਈਆਂ ਨੇ। ਉਹਨਾਂ ਗਲਤੀਆਂ ਨੂੰ ਜਿਹੜਾ ਹੈ ਸੁਧਾਰਿਆ ਜਾ ਰਿਹਾ ਅਤੇ ਉਹ ਜਿਹੜਾ ਸੁਧਾਰਨ ਸੁਧਾਰਨ ਤੋਂ ਬਾਅਦ ਉਹਨਾਂ ਨੇ ਮੈਰਿਟ ਲਿਸਟ ਦੇਣੀ ਆ, ਉਹ ਇਹ ਕਹਿੰਦੇ ਨੇ ਵੀ ਪਬਲਿਸ਼ ਹੋ ਜਾਊਗੀ ਤੁਹਾਡੀ ਇੱਕ ਵੀ ਹਫ਼ਤੇ ਦੇ ਵਿੱਚ ਵਿੱਚ ਮੰਨ ਕੇ ਚੱਲੋ, ਵੀ ਹਫ਼ਤੇ ਦੇ ਵਿੱਚ ਵਿੱਚ ਮੰਨ ਕੇ ਚੱਲੋ, ਅਤੇ ਇਹਨਾਂ ਨੇ ਅਪਲੋਡ ਕਰ ਦੇਣੀ ਹੈ। ਅਤੇ ਕਿਹੜੀਆਂ ਕਿਹੜੀਆਂ ਲਿਸਟਾਂ ਦੇ ਵਿੱਚ ਇਹਨਾਂ ਨੇ ਅਪਡੇਟ ਕਰਨੀ ਹੈ? ਜਿਹੜੇ ਬੈਕਵਰਡ ਕਲਾਸ ਹੈਗੇ ਡਿਸਟ੍ਰਿਕਟ ਕੈਡਰ, ਇਹਦੇ ਵਿੱਚ ਇਹ ਕੁਛ ਅਪਡੇਟ ਕਰਨਗੇ। ਹੋ ਸਕਦਾ ਕੁਛ ਬੱਚੇ ਜਿਹੜੇ ਹੈਗੇ ਆ ਇਹ 'ਚੋਂ ਬਾਹਰ ਵੀ ਹੋ ਜਾਣ, ਜਾਂ ਹੋ ਸਕਦਾ ਕੁਛ ਬਸ ਸਿਰਫ ਅਦਲਾ ਬਦਲੀ ਕਰਨ ਵੀ ਜਿਹੜੇ ਬੱਚੇ ਨੇ ਮਤਲਬ ਕੋਈ ਕੈਡਰ ਦੀ ਮਤਲਬ ਕੈਟਾਗਰੀ ਵਾਈਜ਼ ਕੁਛ ਗਲਤੀ ਹੋਈਆਂ ਨੇ, ਉਹਨਾਂ ਨੂੰ ਕੈਟਾਗਰੀ 'ਚ ਸ਼ਿਫਟ ਕਰ ਦੇਣ, ਠੀਕ ਹੈ। ਇਹ ਜ਼ਰੂਰੀ ਨਹੀਂ ਹੈਗਾ ਵੀ ਤੁਹਾਨੂੰ ਪੁਆਇੰਟਾਂ ਵਾਲੇ ਬੱਚਿਆਂ ਨੂੰ ਬਾਹਰ ਹੀ ਕੱਢਣਗੇ। ਅਤੇ ਕੁਛ ਜਿਵੇਂ ਆ ਗਏ ward of freedom fighters in district cadre, ਇਹ ਬੈਕਵਰਡ ਕਲਾਸ ਆ ਗਏ ਡਿਸਟ੍ਰਿਕਟ ਕੈਡਰ ਦੇ ਹੈਗੇ, ਅਤੇ ward of freedom fighters district cadre ਦੇ ਹੈਗੇ, ਠੀਕ ਹੈ। ਜਿਹੜੇ ਜਨਰਲ ਨੇ ਉਹਨਾਂ ਦੀ ਆਰਮਡ ਕੈਡਰ ਦੀ ਲਿਸਟ ਹੈ, ਜਿਹੜੇ ਜਨਰਲ ਆ ਗਏ, ਓਪਨ ਕੈਟਾਗਰੀ ਆ ਗਈ, ਉਹ ਜਿਹੜਾ ਹੈਗਾ ਆਰਮਡ ਕੈਡਰ ਦੀ ਲਿਸਟ 'ਚ ਉਹਨਾਂ ਦੇ ਚੇਂਜ ਆਊਗਾ। ਉਹ ਹੁਣ ਇਹ ਨਹੀਂ ਪਤਾ ਕੀ ਚੇਂਜ ਕਰਨਗੇ, ਕੀ ਚੇਂਜ ਨਹੀਂ ਕਰਨਗੇ, ਠੀਕ ਹੈ। ਇਹ ਬੈਕਵਰਡ ਕਲਾਸ ਹੋ ਗਿਆ, ਉਹਨਾਂ ਦੀ ਆਰਮਡ ਕੈਡਰ ਦੀ ਲਿਸਟ 'ਚ ਅਪਡੇਟ ਹੋਊਗਾ, ਅਤੇ ward of police personnels in armed cadre, ward of freedom fighters in armed cadre. ਅਤੇ ਡਿਸਟ੍ਰਿਕਟ ਵਾਲੇ ਸਿਰਫ ਦੋ ਨੇ, ਬੈਕਵਰਡ ਕਲਾਸਿਸ ਅਤੇ ਫਰੀਡਮ ਫਾਈਟਰਸ ਲਈ। ਬਾਕੀ ਡਿਸਟ੍ਰਿਕਾਂ 'ਚ ਜਿਹੜੇ ਬੱਚੇ ਹੈਗੇ ਨੇ ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਉਹ ਤੁਸੀਂ ਆਪਣਾ ਬੇਚਿੰਤਤ ਹੋ ਕੇ ਤੁਸੀਂ ਜਿਹੜਾ ਹੈਗਾ ਆਪਦੀ ਅੱਗੇ ਤਿਆਰੀ ਕਰ ਰਹੇ ਹੋ ਤਾਂ ਤਿਆਰੀ ਕਰੋ, ਨਹੀਂ ਤੁਸੀਂ ਬੇਚਿੰਤਤ ਹੋ ਕੇ ਬੈਠੇ ਰਹੋ। ਗੱਲ ਆ ਸਾਰੇ ਆਰਮਡ ਕੈਡਰ ਵਾਲਿਆਂ ਦੀ। ਹੁਣ ਇਹਨਾਂ ਦਾ ਇਹ ਨਹੀਂ ਦੱਸਿਆ ਕਿ ਇਹਨਾਂ ਨੇ ਸਿਰਫ ਲਿਸਟ ਅਪਡੇਟ ਕਰਕੇ ਕੈਟਾਗਰੀ ਮਤਲਬ ਚੇਂਜ ਕਰਨੀਆਂ ਨੇ, ਜਾਂ ਕੁਛ ਬੱਚੇ ਨਵੇਂ ਐਡ ਕਰਨੇ ਆ, ਜਾਂ ਪੁਰਾਣੇ ਬੱਚੇ ਜਿਹੜੇ ਕੁਛ ਵਿੱਚ ਪੁਆਇੰਟ ਤੋਂ ਸਿਲੈਕਟ ਨੇ ਉਹਨਾਂ ਨੂੰ ਇਹ ਜਿਹੜਾ ਹੈਗਾ ਬਾਹਰ ਕੱਢ ਦੇਣਗੇ। ਇਹ ਹੁਣ ਸਿਰਫ ਪੰਜਾਬ ਪੁਲਿਸ ਨੂੰ ਪਤਾ ਹੈ, ਇਹਨਾਂ ਦੀ ਸਾਈਟ 'ਤੇ ਜੇ ਜਿਹੜੀ ਇਹਨਾਂ ਨੇ ਅਪਡੇਟ ਦਿੱਤੀ ਹੈ ਇਹਨਾਂ ਨੂੰ ਪਤਾ। ਅਤੇ ਤੁਸੀਂ ਇਸ ਚੀਜ਼ ਨੂੰ ਹੁਣ ਇੱਕ ਹਫ਼ਤੇ ਦੇ ਵਿੱਚ ਵਿੱਚ ਜਾਂ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਸ ਚੀਜ਼ ਦਾ ਜਿਹੜਾ ਫਾਈਨਲ ਰਿਜ਼ਲਟ ਆ ਜਾਊਗਾ, ਅਤੇ ਤੁਸੀਂ ਉਦੋਂ ਜਿਹੜਾ ਹੈਗਾ ਇਸ ਰਿਜ਼ਲਟ ਨੂੰ ਜਾਂ ਇਹ ਜੋ ਵੀ ਇਹ ਚੇਂਜ ਕਰਨਗੇ ਤੁਸੀਂ ਉਸ ਚੀਜ਼ ਨੂੰ ਉਦੋਂ ਦੇਖ ਸਕੋਗੇ। ਇਸ ਤੋਂ ਪਹਿਲਾਂ ਆਪਾਂ ਨੂੰ ਇਸ ਦਾ ਇਸ ਬਾਰੇ ਕੁਛ ਅੰਦਾਜ਼ਾ ਨਹੀਂ, ਕਿਉਂਕਿ ਕੱਲ੍ਹ ਪਰਸੋਂ ਦੀ ਗੱਲ ਹੈ ਕਿ ਕੁਛ ਬੱਚੇ ਜਿਹੜਾ ਹੈਗਾ ਅਤੇ ਟੀਚਰਸ ਗਏ ਸੀ ਹੈੱਡਕੁਆਟਰ, ਅਤੇ ਉਹਨਾਂ ਨੇ ਹੈੱਡਕੁਆਟਰ ਜਾ ਕੇ ਕੋਈ ਜਵਾਬ ਨਹੀਂ ਦਿੱਤਾ ਹੈਗਾ, ਠੀਕ ਆ। ਅਤੇ ਸਿਰਫ ਮਤਲਬ ਕਿ ਉਹ ਪਹਿਲਾਂ ਜਦੋਂ ਮਤਲਬ ਆਪਣਾ ਉਹ ਰਿਜ਼ਲਟ ਆਉਣ ਤੋਂ ਪਹਿਲਾਂ ਹੈੱਡਕੁਆਟਰ ਜਾਂਦੇ ਸੀ, ਘੱਟੋ ਘੱਟ ਉਦੋਂ ਉਹਨਾਂ ਨੂੰ ਜਵਾਬ ਤਾਂ ਮਿਲਦਾ ਸੀ। ਨਾ ਹੁਣ ਉਹਨਾਂ ਨੂੰ ਕੋਈ ਜਵਾਬ ਮਿਲ ਰਿਹਾ, ਨਾ ਉਹ ਉਹਨਾਂ ਨੂੰ ਕੋਈ ਕੋਈ ਮਤਲਬ ਕੋਈ ਵੀ ਤੁੱਕ ਨਹੀਂ ਦੇ ਰਹੇ ਉਹ ਵੀ ਤੁਹਾਨੂੰ ਕੋਈ ਮਾੜੀ ਮੋਟੀ ਜਾਣਕਾਰੀ ਦੇ ਦੇਣ ਵੀ ਹਾਂ ਰਿਜ਼ਲਟ ਹੁਣ ਆਉਣਾ, ਜਾਂ ਕੋਈ ਕੀ ਗੱਲ ਹੈ, ਜਾਂ ਕੀ ਕਦੋਂ ਕੁਛ ਵੀ ਅੱਗੇ ਅਪਡੇਟ ਹੋਣੀ ਆ, ਕੁਛ ਨਹੀਂ ਦੇ ਰਹੇ ਉਹ, ਬਸ ਉੱਥੋਂ ਮਿਲ ਵੀ ਨਹੀਂ ਰਹੇ ਹੈਗੇ, ਠੀਕ ਹੈ। ਇਹ ਗੱਲ ਆ ਸਾਰੀ। ਹੁਣ ਬਾਕੀ ਦੇਖੋ, ਬਾਕੀ ਸਾਰਾ ਕੁਛ ਰੱਬ ਦੇ ਹੱਥ ਆ। ਤੁਸੀਂ ਮੈਂ ਵੈਸੇ ਇਹੀ ਮੰਨ ਕੇ ਚੱਲਦਾ ਵੀ ਜਿਹੜੀਆਂ ਕੈਟਾਗਰੀਜ਼ ਨੇ, ਸਿਰਫ ਉਹਨਾਂ ਨੂੰ ਡਿਫਰੈਂਸ਼ੀਏਟ ਕਰਨ ਖਾਤਰ ਕੁਛ ਮਾੜਾ ਮੋਟਾ ਚੇਂਜ ਹੋਊਗਾ, ਕੋਈ ਨਵਾਂ ਬੱਚਾ ਐਡ ਨਹੀਂ ਹੁੰਦਾ ਅਤੇ ਕੋਈ ਪੁਰਾਣਾ ਜਿਹੜਾ ਹੈਗਾ ਸਟੂਡੈਂਟ ਕਿਸੇ ਨੂੰ ਬਾਹਰ ਨਹੀਂ ਕੱਢਦੇ। ਬਸ ਕੋਈ ਮਾੜੀ ਮੋਟੀ ਕੈਟਾਗਰੀ ਦੀ ਗੜਬੜ ਹੋਊਗੀ, ਉਹਨੂੰ ਉਹ ਸੁਧਾਰਨਗੇ, ਉਹਨੂੰ ਠੀਕ ਕਰਨਗੇ, ਠੀਕ ਹੈ। ਬਾਕੀ ਤੁਸੀਂ ਬੇਚਿੰਤਤ ਹੋ ਰਹੋ ਅਤੇ ਜਿਹੜੀ ਆਪਣਾ ਰਿਜ਼ਲਟ ਆ, ਬਸ ਛੇਤੀ ਤੋਂ ਛੇਤੀ ਆ ਜਾਊਗਾ, ਹਫ਼ਤੇ ਜਾਂ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਸ ਰਿਜ਼ਲਟ ਨੂੰ ਫਾਈਨਲ ਕਰਕੇ ਉਹ ਅਤੇ ਡਿਸਟ੍ਰਿਕਟ ਅਲੋਟਮੈਂਟ ਜਾਂ ਮੈਡੀਕਲ ਲਿਸਟ ਉਹ ਜਲਦ ਤੋਂ ਜਲਦ ਜਿਹੜਾ ਹੈਗਾ ਪ੍ਰੋਵਾਈਡ ਕਰਵਾ ਦੇਣਗੇ। ਬਾਕੀ ਆਪਦੀ ਤਿਆਰੀ ਕਰਦੇ ਰਹੋ, ਠੀਕ ਹੈ। ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ।